ਸਾਡੇ ਦੋ ਮੰਚ ਨੇ ਫਰਗਰ ਚੂੜੀਆਂ ਦੇ ਸਾਇਕੀ ਚਾਰ ਮਾਂਚ ਤੇ ਜਸਵਾਲ ਹੰਗਰਾ ਮੰਚ ਜਿਹੜਾ ਕਿ ਹਰ ਸਾਲ ਅੱਗੇ ਪਹਿਲਾਂ ਅਲੱਗ-ਅਲੱਗ ਸਮਾਗਮ ਕਰਾਉਂਦਾ ਹੁੰਦਾ ਸੀ ਪਰ ਇਸ ਵਾਰ ਅਸੀਂ ਪਹਿਲ ਕਦਮੀ ਕਰਦੇ ਹਾਂ ਕਿ ਸਾਂਝੇ ਤੌਰ ਤੇ ਇੱਕ ਕਵੀ ਦਰਬਾਰ ਤੇ ਸਨਮਾਨ ਸਮਾਰੋਹ ਕਰਵਾਇਆ ਕਰਵਾਇਆ ਵਾ ਜਿਹਦੇ ਚ ਪਰਮੀ ਜੜੀ ਕੱਟ ਤੁਸੀਂ ਦੇਖਿਆ ਹੀ ਐ ਤੇ ਹੁਣ ਕਵੀ ਦਰਬਾਰ ਚੱਲ ਰਿਹਾ ਤੇ ਬਹੁਤ-ਬਹੁਤ ਸ਼ੁਕਰੀਆ ਸਾਰੇ ਜਿਹੜੇ ਵੀ ਇੱਥੇ ਇਕੱਠੇ ਹੋਏ ਆ ਮੈਂ ਬ੍ਰੈਸ ਦਾ ਵੀ ਤੁਹਾਡਾ ਵੀ ਸਾਰੇ ਸ਼ੁਕਰੀਆ ਦਾ ਅਦਾ ਕਰਦਾ ਹਾਂ ਕਿ ਤੁਸੀਂ ਸਾਡੇ ਲਈ ਟਾਈਮ ਕੱਢਿਆ ਇਹ ਸਾਰੇ ਆਏ ਜਿਹੜੇ ਇੱਥੇ ਮਹਿਮਾਨ ਨੇ ਉਹਨਾਂ ਦਾ ਵੀ ਸ਼ੁਕਰੀਆ ਸਾਰਿਤ ਵਿਚਾਰ ਮੰਚ ਤੇ ਇਸ ਮਾਲ ਜਨਾਬ ਪੰਚੂ ਦਾ ਜੋ ਸਮਾਗਮ ਹੋਇਆ ਉਹਨੂੰ ਸਤਿਕਾਰਯੋਗ ਤੇ ਖਿਤਾਬ ਦੀ ਇਅਰਤ ਜਿਹੜੀ ਆ ਉਹਨੂੰ ਅਰਪਣ ਹੋਈ ਹੈ ਕਿਸ ਤਰ੍ਹਾਂ ਦਾ ਲੱਗਿਆ ਇਹ ਖੂਨ ਦੇ ਅਰਥ ਜੀ ਮੇਰੀ ਮੌਲਕ ਦੂਸਰੀ ਕਿਤਾਬ ਹੈ ਤੇ ਮੇਰੇ ਵਾਸਤੇ ਅੱਜ ਬਹੁਤ ਖੁਸ਼ੀ ਦਾ ਅਹਿਮ ਮੌਕਾ ਹੈ ਕਿਤਾਬ ਦੇ ਰਿਲੀਜ਼ ਮਹਾਰੋਚ ਮੇਰੇ ਬਹੁਤ ਸਾਰੇ ਸਹਿਤ ਕਰ ਮਿੱਤਰ ਆਏ ਆ ਔਰ ਹੌਸਲਾ ਬਜਾਈ ਕੀਤੀ ਆ ਇਸ ਕਿਤਾਬ ਵੀ ਵਿੱਚ ਸਭ ਤੋਂ ਵੱਧ ਜਿਹੜਾ ਸਹਿਯੋਗ ਰਿਹਾ ਉਹ ਮੇਰੇ ਗੁਰੂਗਰ ਡਾਕਟਰ ਸ਼ਰਮ ਸਿੰਘ ਪਰਦੇਸੀ ਜੀ ਡਾਕਟਰ ਸੁਖਵਿੰਦਰ ਕਵਲ ਪਰਪਾਲ ਨਾਗਰਾ ਜੀ ਡਾਕਟਰ ਮੋਹਨ ਬੇਗਵਾਲ ਹੋਰ ਆਪਾਂ ਦਾ ਔਰ ਛੋਟੇ ਵੀ ਜੋਤੀ ਸਿੰਘ ਦਾ ਬਹੁਤ ਸਹਿਯੋਗ ਰਿਹਾ ਹੈ ਆਪ ਦਾ ਅਤਨਾ ਕੀ ਆਪਾਂ ਮੈਸੇਜ ਕੀਤਾ ਹੋਂਦ ਦੇ ਅਰਥ ਜਿਹੜੇ ਨੇ ਅੱਜ ਦੀ ਜ਼ਿੰਦਗੀ ਵਿੱਚ ਜਿਹੜੀ ਬੰਦੇ ਦੀ ਹੋਂਦ ਹੈ ਜਿਹੜਾ ਉਹਦੀ ਜ਼ਿੰਦਗੀ ਕਿਵੇਂ ਬੰਦਾ ਵਿਚਰ ਰਿਹਾ ਵਾ ਅੱਜ ਦੇ ਔਖੀਆਂ ਘੜੀ ਦੇ ਵੇਲਿਆਂ 'ਚ ਜਦੋਂ ਜ਼ਿੰਦਗੀ ਬਹੁਤ ਕਠਿਨ ਯੁੱਗ 'ਚੋਂ ਦੌਰਤੋਂ ਗੁਜ਼ਰ ਰਹੀ ਆ ਤੇ ਉਹ ਹੋਂਦ ਦੇ ਅਰਥ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਇਹ ਜਿਹੜੀ ਜ਼ਿੰਦਗੀ ਆ ਉਹ ਤੁਰੀ ਰਹਿੰਦੀ ਹੈ ਉਹਨੂੰ ਭਾਵੇਂ ਕਿੰਨੀਆਂ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ ਇਸ ਕਿਤਾਬ ਚ ਉਸ ਵਿਚਾਰ ਨੂੰ ਅਪਣਾਇਆ ਗਿਆ ਹੈ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ ਬੜੇ ਇਹ ਕਿਤਾਬ ਨੂੰ ਕੰਪਲੀਟ ਕਰਦੀ ਕਾਫੀ ਮਿਹਨਤ ਕਰਨ ਲੱਗਦੀ ਹੈ ਕਾਫੀ ਕੋਸ਼ਿਸ਼ ਵਿਚਾਰ ਇਹ ਵੀ ਇੰਨੀ ਥਾਕੜੀ ਆ ਉਹ ਆਪਾਂ ਕੰਪਲੀਟ ਕਰਦੇ ਹਾਂ ਹਾਂਜੀ ਅਸਲਸ ਕਿਤਾਬ ਜਿਹੜੀ ਹੈ ਨਾ ਕਿਸੇ ਵੀ ਲਿਖਕ ਵਾਸਤੇ ਇੱਕ ਬਹੁਤ ਵੱਡਾ ਖੁਸ਼ੀ ਦਾ ਪਲ ਹੁੰਦਾ ਹੈ ਕਿ ਕਿਤਾਬ ਦਾ ਆਉਣਾ ਲਿਖਕ ਦੀ ਵਾਸਤੇ ਇੱਕ ਅਪਾਰ ਖੁਸ਼ੀ ਵਾਲੀ ਗੱਲ ਹੁੰਦੀ ਹੈ ਤੇ ਮੈਨੂੰ ਵੀ ਇਸ ਗੱਲ ਦੀ ਬੜੀ ਖੁਸ਼ੀ ਹੋ ਰਹੀ ਹੈ ਕਿ ਮੇਰੀ ਕਿਤਾਬ ਦਾ ਅੱਜ ਜਿਹੜਾ ਉਹ ਰਿਲੀਜ਼ ਮਾਰੋ ਹੋ ਰਿਹਾ ਹੈ ਜਸਪਾਲ ਹਜਰਾ ਤੇ ਜਸ ਸਿੰਘ ਖੋਲਤ ਸਾਡੇ ਪਰਮ ਮਿੱਤਰ ਸਨ ਕਾਫੀ ਜਿਸ ਜਨਮ ਹੈ ਜਿਸ ਨਾਲ ਵਿੱਚ ਉਹਨਾਂ ਦੀ ਯਾਦ ਵਿੱਚ ਗਦੇਵ ਸ਼ੀਸ਼ਰਮਾਨ ਜੀ ਜਿਸ ਬਾਤ ਪਾਇਆ ਜਾ ਰਿਹਾ ਰਾਜਪਾਲ ਦੀ ਵੀ ਕਿਤਾਬ ਦੇ ਲੋਕਰ ਬਣੋਰੀ ਕਿ ਇਹਨੂੰ ਸਾਰੇ ਕਿਵੇਂ ਅਸੀਂ ਜਸਪਾਲ ਸਿੰਘ ਹਜਰਾ ਸਾਡੇ ਬੜੇ ਵਧੀਆ ਮਿੱਤਰ ਸੀਗੇ ਉਹਨਾਂ ਦੀ ਯਾਦ ਦੇ ਵਿੱਚ ਉਹ ਬਦਕਿਸਮਤੀ ਵੀ ਉਹਨਾਂ ਛੇਤੀ ਸਾਡੇ ਕੋਲੋਂ ਵਿਛੋੜਾ ਦੇ ਗਏ ਉਹਨਾਂ ਦੀ ਯਾਦ ਚ ਅਸੀਂ ਜਸਪਾਲ ਹੰਦਰਾ ਸਹਿਤਕ ਮੰਚ ਬਣਾਇਆ ਤੇ ਉਹਨਾਂ ਨੂੰ ਯਾਦ ਕਰ ਲਈਦਾ ਤੇ ਇਹਨਾਂ ਦੀ ਕਿਤਾਬ ਹੋਂਦੇ ਅਰਥ ਤੋਂ ਪਹਿਲਾਂ ਇਹ ਕਾਲਜ ਪੜਦਿਆਂ ਹੀ ਲਿਖਣ ਪੜਨ ਦੀ ਇਹਨਾਂ ਨੂੰ ਚਟਕ ਲੱਗੀ 88 ਦੇ ਵਿੱਚ 1988 ਜਨਾਂ ਦੀ ਪਹਿਲੀ ਗੀਤਾਂ ਦੀ ਕਿਤਾਬ ਆਈ ਉਸ ਤੋਂ ਬਾਅਦ ਲਗਾਤਾਰ ਇਹ ਲਿਖਦੇ ਰਹੇ ਪਰ ਕਿਤਾਬ ਛਾਪਣ ਤੋਂ ਵੇਸਲੇ ਰਹੇ ਇਹਨਾਂ ਨੇ ਬਹੁਤ ਇਹਦੇ ਵਿੱਚ ਵਧੀਆ ਸਮਾਜਿਕ ਤੇ ਸੰਘਰਸ਼ ਵਾਲੀਆਂ ਜਿਹੜੀਆਂ ਨੇ ਉਹ ਜਿੱਥੇ ਕਪਤਾਵਾ ਪਿਆਰ ਵਾਲੀਆਂ ਲਿਖੀਆਂ ਨੇ ਮੈਂ ਹੋਂਦੇ ਅਰਥ ਜਿਹੜੀ ਆ ਸਾਹਮਣੇ ਆਈ ਆ ਇਹਨਾਂ ਨੇ ਹੋਰ ਦੇ ਅਰਥ ਦੇ ਵਿੱਚ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਆ ਕਿ ਮਨੁੱਖ ਦੀ ਹੋਂਦ ਉਹਦੀ ਧਰਮ ਜਾਤ ਜਾਂ ਪਛਾਣ ਪੱਤਰ ਹੀ ਨਹੀਂ ਹੁੰਦਾ ਉਹਦੇ ਮੌਕੇ ਦੀਆਂ ਜ਼ਾਲਮ ਸਰਕਾਰਾਂ ਦੇ ਖਿਲਾਫ ਲੜੇ ਸੰਘਰਸ਼ ਤੇ ਮਨੁੱਖਤਾਵਾਦੀ ਤੇ ਮੁਹੱਬਤ ਤੇ ਸਮਾਜਿਕ ਤੌਰ ਤੇ ਵਿਚਾਰੇ ਜਿਹੜੇ ਆ ਮਨੁੱਖ ਦਾ ਉਹ ਕਿਵੇਂ ਆ ਉਹ ਉਹਦੀ ਹੋਂਦ ਜਿਹੜੀ ਅਸਲੀ ਪ੍ਰਗਟ ਕਰਦੀ ਆ ਮੈਂ ਇਹਨਾਂ ਨੂੰ ਅੱਜ ਇਸ ਦੇ ਬਹੁਤ-ਬਹੁਤ ਮਾਰਦਵਾਦ ਦੇਣਾ ਧੰਨਵਾਦ ਸਾਹਿਤਿਕ ਵਿਚਾਰ ਮੰਚ ਤੇ ਜਿਸਮਾਨੀ ਸਲਾਮ ਅੱਜ ਸਾਰੇ ਜੋ ਸਰਦਾਰ ਗੁਰਦਾਸ ਸਿੰਘ ਕੋਲ ਬੀ ਕਿਉਂਕਿ ਪੱਤਰਕਾਰ ਹਨ ਕਦੇ ਨਹੀਂ ਸਾਹ ਲੈ ਕੇ ਸਾਹਵਾਸ ਹੁੰਦਾ ਵਾ ਅਜਰਾ ਹਵਾਰ ਦੇ ਕੋਲ ਸਾਡੀ ਬਲਵਿੰਦਰ ਸਿੰਘ ਪ੍ਰਾਇਮ ਹਵਾਰ ਨਾਲ ਸਮਾਰੋਹ ਕੀਤਾ ਜਿਹੜਾ ਕਿਸ ਦਾ ਦੇਖ ਰਹੇ ਅਹੀ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਆ ਜੀ ਕਿਉਂਕਿ ਸਰਦਾਰ ਗੁਰਦਾਸ ਸਿੰਘ ਫੁੱਲ ਸਾਡੇ ਸੀਨੀਅਰ ਸੀਗੇ ਸਾਡੇ ਅੰਕਲ ਸੀਗੇ ਬਹੁਤ ਵਧੀਆ ਪੱਤਰਕਾਰ ਸੀਗੇ ਲੇਖਕ ਸੀਗੇ ਤੇ ਅਸੀਂ ਛੋਟੇ ਹੁੰਦਿਆਂ ਤੋਂ ਹੀ ਉਹਨਾਂ ਕੋਲ ਬਹੁਤ ਕੁਝ ਸਿੱਖਿਆ ਸਾਡੇ ਮਨ 'ਚ ਇੱਕ ਸੀਗਾ ਚਾ ਸੀਗਾ ਕਿ ਅਸੀਂ ਉਹਨਾਂ ਦੇ ਨਾਂ ਦੇ ਇੱਕ ਅਵਾਰਡ ਸ਼ੁਰੂ ਕਰੀਏ ਸੋ ਸਾਹਿਤਕ ਵਿਚਾਰ ਮੰਚ ਤੋਂ ਅਸੀਂ ਜਿਹੜੇ ਅਵਾਰਡ ਦਿੰਨੇ ਆ ਇਹ ਕਈ ਸਾਲਾਂ ਤੋਂ ਕਰ ਰਹੇ ਆ ਉਹਦੇ ਵਿੱਚ ਅ ਬੜੀਆਂ ਮਹਾਨ ਸ਼ਖਸੀਅਤਾਂ ਦੀ ਅਸੀਂ ਚੋਣ ਕਰਦੇ ਆ ਅਸੀਂ ਉਹਦੇ ਵਿੱਚ ਜਿਵੇਂ ਆਪਣਾ ਪਾਤਰ ਸਾਹਿਬ ਨੂੰ ਵੀ ਦੇ ਚੁੱਕੇ ਆ ਤੇ ਇਹ ਇਸ ਵਾਰੀ ਬਲਵਿੰਦਰ ਸਿੰਘ ਪੜੈਨ ਉਹਨਾਂ ਨੂੰ ਦੇ ਰਹੇ ਆ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਆ ਤੇ ਇਹ ਇਦਾਂ ਹੀ ਜਾਰੀ ਰਹੇਗਾ ਅਨੰਤ ਜੀਰਨਗਰ ਜਸ ਸਿੰਘ ਦੇ ਪਿੱਛੇ ਜੀ ਜਿੱਦ ਤੱਕ ਪਿੱਛੇ ਕੋਲ ਜੁਏ ਵੀ ਪੱਤਰਕਾਰ ਨੇ ਕਾਫੀ ਜ਼ਿਆਦਾ ਇਲਾਕੇ ਚ ਨਾਮ ਹੈ ਇਹ ਆਪਣਾ ਅੱਜ ਸਮਾਗਮ 'ਤੇ ਪਹੁੰਚੇ ਪਰਵਾਰ ਨਾਲ ਹਾਂ ਜੀ ਮੈਂ ਸਤਿਕਾਰਯੋਗ ਹਰਮਨ ਚ ਤੇ ਜਸਪਾਲ ਹਿੰਗਰਾ ਮੰਚ ਦਾ ਦਿਲੋਂ ਧੰਨਵਾਦ ਕਰਦਾ ਹਾਂ ਜਿਹੜੇ ਮੇਰੇ ਪਿਤਾ ਜੀ ਦੇ ਯਾਦ ਨੂੰ ਹਰ ਸਾਲ ਤਾਜ਼ਾ ਕਰਦੇ ਆ ਉਹ ਸਾਡੇ ਪਰਿਵਾਰ ਨੂੰ ਨਾਲ ਲੈ ਕੇ ਸਰਦਾਰ ਊਰਜਾਲ ਸਿੰਘ ਫੁੱਲ ਮੇਰੇ ਪਿਤਾ ਜੀ ਦਾ ਵਾਰਡ ਜਿਹੜਾ ਵਧੀਆ ਵਧੀਆ ਇਨਸਾਨਾਂ ਨੂੰ ਦਿੰਦੇ ਨੇ ਮੈਂ ਮੰਚ ਦਾ ਦਿਲੋਂ ਧੰਨਵਾਦ ਕਰਦਾ ਹਾਂ ਜਿਸ ਪਾਲਸਨ ਹੈ ਜਿਹੜਾ ਅਸਹਤਕ ਮੰਚ ਜੋ ਕਿ ਮੇਰੇ ਫਾਦਰ ਸਾਹਿਬ ਦੇ ਨਾਮ ਤੇ ਬਣਾਇਆ ਗਿਆ ਹੈ ਮੈਂ ਪੂਰੇ ਪਰਿਵਾਰ ਵੱਲੋਂ ਤੇ ਆਪਣੇ ਫਾਦਰ ਸਾਹਿਬ ਦੇ ਸਾਰੇ ਸੰਗੀ ਸਾਥੀਆਂ ਵੱਲੋਂ तहे ਦਿਲੋਂ ਧੰਨਵਾਦ ਕਰਦਾ ਹਾਂ ਕਿ ਹਰ ਸਾਲ ਕਿਸੇ ਮਹਾਨ ਸ਼ਖਸੀਅਤ ਦਾ ਉਹਨਾਂ ਦੇ ਨਾਮ ਤੇ ਸਨਮਾਨ ਕੀਤਾ ਜਾਂਦਾ ਹੈ ਤੇ ਮੈਂ ਬੜਾ ਭਾਗਾ ਮਹਿਸੂਸ ਕਰਦਾ ਹਾਂ ਕਿਉਂਕਿ ਉਹ ਸੀ ਸੂਰਜ ਮੇਹਾ ਦੀਵਾ ਉਹਨਾਂ ਦੀ ਮਹਰੀਸ ਨਹੀਂ ਕਰ ਸਕਦਾ ਪਰ ਪਿਰਵੀ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਹਰ ਸਾਲ ਉਹਨਾਂ ਦੇ ਨਾਂ ਦੇ ਪ੍ਰੋਗਰਾਮ ਕਰਾਉਂਦੇ ਹੋ ਤਹਿ ਦਿਲੋਂ ਧੰਨਵਾਦੀ ਹਾਂ